ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰੇ ਭਰਾਵਾਂ ਦਾ ਇੱਕ ਵਾਰੀ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਖੜੇ ਹਾਂ ਤਲਵੰਡੀ ਸਾਬੋ ਦੀ ਟਰੈਕਟਰ ਮੰਡੀ ਦੇ ਵਿੱਚ। ਅੱਜ ਆਪਾਂ ਭਰਾਵਾਂ ਨੂੰ ਦਿਖਾਉਣਾ ਜੀ ਨਵੇਂ ਨਵੇਂ ਟਰੈਕਟਰ, ਕਿਹੜੇ ਕਿਹੜੇ ਟਰੈਕਟਰ ਦੇ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ। ਅੱਜ ਆਪਾਂ ਸਪੈਸ਼ਲੀ ਬਾਈ ਕੁਲਵੀਰ ਦੀ ਵੀਡੀਓ ਬਣਾਵਾਂਗੇ ਜੀ ਤੇ ਨਵੇਂ ਨਵੇਂ ਟਰੈਕਟਰ ਹੀ ਦਿਖਾਵਾਂਗੇ, ਤਾਂ ਸਾਰੇ ਭਰਾ ਵੀਡੀਓ ਆਪਣੇ ਅੱਜ ਦੀ ਜ਼ਰੂਰ ਦੇਖਿਓ। ਪੰਦਰਾਂ ਜਨਵਰੀ ਦੀ ਵੀਡੀਓ ਜੀ ਆਪਣੀ ਦੋ ਹਜ਼ਾਰ ਪੱਚੀ ਦੀ, ਕੁਲਵੀਰ ਬਾਈ ਨਾਲ ਜਿਹੜੀ ਪਹਿਲੀ ਵੀਡੀਓ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਠੀਕ ਹੋ?
ਠੀਕ ਠਾਕ।
ਕਿਵੇਂ ਆ?
ਬਹੁਤ ਵਧੀਆ ਬਾਈ, ਬਹੁਤ ਵਧੀਆ ਬਾਈ।
ਦੋ ਹਜ਼ਾਰ ਪੱਚੀ? ਪਰਮਾਤਮਾ ਦੀ ਕਿਰਪਾ।
ਹਾਂ ਬਾਈ, ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ। ਬਾਈ ਨਾਲ ਆਪਣੀ ਹੈ ਪਹਿਲੀ ਵੀਡੀਓ, ਤੇ ਜਿਹੜੇ ਬਾਈ ਵੇਖਦੇ ਆ ਨਾ ਬਾਈ ਦਾ ਚੈਨਲ, ਤੇ ਵੱਧ ਤੋਂ ਵੱਧ ਬਾਈ ਦੇ ਚੈਨਲ ਨੂੰ ਸਪੋਰਟ ਕਰਿਆ ਕਰੋ। ਬਹੁਤ ਵਧੀਆ ਇਨਸਾਨ ਹੈ। ਤੇ ਸਾਰੇ ਭਰਾਵਾਂ ਨੂੰ ਲੋਹੜੀ ਤੇ ਮਾਘੀ ਦੀਆਂ ਬੈਕ ਰਹਿ ਗਈਆਂ, ਚਲੋ ਮੁਬਾਰਕਾਂ ਸਾਡੇ ਵੱਲੋਂ ਬਾਈ ਨੂੰ। ਪਹਿਲਾਂ ਹੁੰਦੀਆਂ ਤਾਂ ਪਹਿਲਾਂ ਦੇ ਦਿੰਦੇ।
ਹਾਂਜੀ ਹਾਂਜੀ
ਤੇ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੂਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਕੋਈ ਚੱਕਰ ਨਹੀਂ ਵੀਰੇ, ਮੰਡੀ ਦੇ ਵਿੱਚ ਵੀਡੀਓ ਕਰਿਆ ਕਰਿਓ। ਤੁਹਾਡਾ ਧੰਨਵਾਦ ਹੈ, ਤੁਸੀਂ ਬਹੁਤ ਲੋਕਾਂ ਨੂੰ ਘਰੇ ਬੈਠਿਆਂ ਨੂੰ ਮੰਡੀ ਦਿਖਾਉਣੇ।
ਠੀਕ ਹੈ ਜੀ। ਹਾਂ, ਇਹੀ ਗੱਲ ਆ ਵੀ ਆਪਾਂ ਦੇਖੋ ਹੁਣ ਬਾਹਰਲੇ ਦੇਸ਼ਾਂ ਦੇ ਲੋਕ ਆਪਣੀ ਵੀਡੀਓ ਦੇਖਦੇ ਆ।
ਦੇਖੋ, ਮਾਝਾ ਨਹੀਂ ਆਉਂਦਾ ਸੀ, ਦੁਆਬਾ ਨਹੀਂ ਆਉਂਦਾ ਸੀ, ਅਦਰ ਕੰਟਰੀਆਂ ਵਾਲੀ ਤਾਂ ਗੱਲ ਬਾਹਲੀ ਰਹਿ ਗਈ ਦੂਰ ਦੀ।
ਹਾਂਜੀ, ਸਹੀ ਗੱਲ ਆ ਜੀ।
ਹੁਣ ਵੀਰੇ ਤੁਸੀਂ ਇਹ ਦੇਖੋ ਵੀ ਕੈਨੇਡਾ ਅਮਰੀਕਾ ਤੋਂ ਵੀ ਫੋਨ ਆਉਂਦੇ ਆ ਤੇ ਵਧੀਆ ਟਰੈਕਟਰ ਸੇਲ ਹੋਈ ਜਾਂਦੇ ਆ। ਕਿਸੇ ਦੀ ਰੋਟੀ ਕੋਈ ਨਹੀਂ ਮਾਰ ਸਕਦਾ।
ਨਹੀਂ ਮਾਰ ਸਕਦੇ, ਸਹੀ
ਤੁਹਾਡੇ ਕਰਮਾਂ 'ਚ ਜਿਹੜਾ ਲਿਖਿਆ ਨਾ ਤੁਸੀਂ ਖਾਣਾ। ਜਿਹੜਾ ਹੁਣ ਮੇਰੇ ਕੋਲੇ ਪੰਦਰਾਂ ਕੁ ਟਰੈਕਟਰ ਆ, ਮੈਂ ਇੱਕ ਦਿਨ 'ਚ ਜੇ ਸਾਰੇ ਵਿਕੇ, ਮੈਂ ਗਾਹਕਾਂ ਨੂੰ ਕਿੱਥੇ ਪੂਰੇ ਕਰ ਦੂੰ?
ਸਹੀ ਗੱਲ ਹੈ।
ਗਾਹਕ ਤਾਂ ਦਸ ਹਜ਼ਾਰ ਆਉਂਦਾ ਨਾ।
ਸਹੀ ਗੱਲ ਹੈ ਜੀ।
ਜੇ ਇੱਥੇ ਗਾਹਕ ਆਊਗਾ ਤਾਂ ਸਾਰੇ ਭਰਾਵਾਂ ਦੀ ਰੋਟੀ ਰੋਟੀ ਚੱਲੂ, ਸਾਰਿਆਂ ਦਾ ਫਾਇਦਾ।
ਸਾਰਿਆਂ ਦਾ ਫਾਇਦਾ ਜੀ, ਆਪਾਂ ਵੀ ਇਹੀ ਗੱਲ ਕਹਿੰਦੇ ਆ।
ਤੇ ਹਰ ਇੱਕ ਵਪਾਰੀ ਭਰਾ ਦਾ ਆਪਾਂ ਤਾਂ ਕਹਿੰਦੇ ਪ੍ਰਮਾਤਮਾ ਕਰੇ ਹਰੇਕ ਭਰਾ ਦਾ ਕੰਮ ਚੱਲੇ, ਹਰੇਕ ਦਾ ਜਿਹੜੇ ਨੇ ਪੈਸਾ ਲਾਇਆ ਪੰਜਾਹ ਲੱਖ ਰੁਪਏ ਉਹਨੂੰ ਪੈਸਾ ਮੁਨਾਫਾ ਆਉਣਾ ਚਾਹੀਦਾ, ਆਉਣਾ ਚਾਹੀਦਾ।
ਹਾਂਜੀ ਹਾਂਜੀ, ਆਉਣਾ ਚਾਹੀਦਾ, ਸਹੀ ਗੱਲ। ਬਾਕੀ ਪਤਾ ਕੀ ਆ, ਜਿਹੜੀ ਆਪਾਂ ਵੀਡੀਓ ਬਣਾਉਣੇ ਆ, ਲੋਕਾਂ ਕੋਲ ਵੀਡੀਓ ਜਾਂਦੀ ਆ, ਫੇਰ ਹੀ ਉਹ ਟਰੈਕਟਰ ਖਰੀਦਣ ਆਉਂਦੇ ਆ ਨਾ।
ਬਾਈ ਜੀ, ਜਿਹੜਾ ਬੰਦੇ ਨੂੰ ਇਹ ਨਹੀਂ ਪਤਾ ਵੀ ਤਲਵੰਡੀ ਸਾਬੋ ਕਿੱਥੇ ਹੈ ਤੇ ਮੰਡੀ ਕਿੱਥੇ ਲੱਗਦੀ ਹੈ, ਤੇ ਉਹ ਕਿਵੇਂ ਆ ਜਾਊਗਾ?
ਜੇ ਮੰਨ ਲਓ, ਹਾਂਜੀ
ਇਹਦੇ ਜ਼ਰੀਏ ਨਾ ਘਰੇ ਬੈਠਾ ਬੰਦਾ ਦੇਖਦਾ, ਉਹਨੂੰ ਰੇਟ ਦੀ ਜੱਜਮੈਂਟ ਆ ਜਾਂਦੀ ਹੈ।
ਹਾਂ, ਨਹੀਂ ਅਸੀਂ ਤਾਂ ਅਸੀਂ ਵੀਡੀਓ ਬੰਦ ਕਰ ਦਾਂਗੇ, ਸਾਨੂੰ ਤਾਂ ਇੱਕ ਪਰਸੈਂਟ ਵੀ ਪ੍ਰੋਬਲਮ ਨਹੀਂ। ਫਾਇਦਾ ਤਾਂ ਕਿਹਦਾ?
ਤੁਹਾਨੂੰ ਹੋਰ ਮੰਡੀ ਮਿਲ ਜੂ, ਤੁਹਾਨੂੰ ਹੋਰ ਪਲੇਟਫਾਰਮ ਬਥੇਰੇ ਆ।
ਹਾਂ, ਅਸੀਂ ਤਾਂ ਹੋਰ ਪਾਸੇ ਬਣਾ ਸਕਦੇ ਆ। ਹਾਂ, ਇਹਦੇ ਨਾਲ ਤਾਂ ਆਪਣੇ ਹੀ ਫਾਇਦਾ। ਦੇਖੋ ਤੁਹਾਡੀ ਟਰੈਕਟਰ ਸੇਲ ਹੁੰਦੇ।
ਦੇਖੋ, ਸਾਰਿਆਂ ਦਾ ਫਾਇਦਾ, ਮੇਰਾ ਇਕੱਲੇ ਦਾ ਨਹੀਂ ਜਾਂ ਤੁਹਾਡਾ ਨਹੀਂ, ਇਹ ਸਾਰਿਆਂ ਦਾ ਫਾਇਦਾ।
ਹਾਂ, ਸਾਰੇ ਮੰਡੀ ਦੇ ਫਾਇਦਾ, ਆਲ ਵਰਲਡ ਦੇ ਵਿੱਚ ਚੱਲਦੇ।
ਜੇ ਤੁਹਾਡੀ ਵੀਡੀਓ ਦੇਖ ਕੇ ਇੱਥੇ ਗਾਹਕ ਆ ਗਿਆ, ਇੱਕ ਸਪੋਜ਼ ਕਰ ਲਓ ਇੱਕ ਗਾਹਕ ਆ ਗਿਆ, ਉਹ ਆਪਣਾ ਟਰੈਕਟਰ ਨਾ ਉਹਦੇ ਫਿੱਟ ਆਇਆ, ਉਹ ਇੱਥੋਂ ਫਿਰ ਖਾਲੀ ਤਾਂ ਨਹੀਂ ਨਾ ਮੁੜਦਾ, ਕੋਈ ਹੋਰ ਮੰਡੀ ਚੋਂ ਕਿਸੇ ਦਾ ਤਾਂ ਵਿਕੂਗਾ।
ਹਾਂਜੀ ਹਾਂਜੀ, ਖਾਲੀ ਨਹੀਂ,
ਤੇ ਜੋ ਗਾਹਕ ਆਏ ਨਾ ਤਾਂ ਫਿਰ ਗਾਹਕ ਵੇਚਾਂਗੇ ਕਿੱਥੇ?
ਕਿਸੇ ਤੋਂ ਵਿਕੂ ਹੀ ਸਹੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਸੋਚਣ ਵਾਲੀ ਗੱਲ।
ਤੇ ਅੱਜ ਆਪਾਂ ਫਿਰ ਕਿਹੜੇ ਕਿਹੜੇ ਟਰੈਕਟਰ ਦੇਣੇ ਜੀ ਅੱਜ?
ਟਰੈਕਟਰ ਗੁਰਮੀਤ ਵੀਰੇ ਤੂੰ ਹੋ ਗਿਆ ਥੋੜਾ ਜਿਹਾ ਲੇਟ। ਟਰੈਕਟਰ ਤੋੜਦੇ ਇਸ ਟਾਈਮ ਟਰੈਕਟਰ ਤਿੰਨ ਹੀ ਖੜੇ ਆ ਮੰਡੀ ਦੇ ਵਿੱਚ, ਤੇ ਤਿੰਨ ਹੀ ਦਿਖਾ ਲਾ ਇੱਕ ਵਾਰੀ, ਕੋਈ ਗੱਲ ਨਹੀਂ ਅਗਲੇ ਵਾਰੀ ਕਰ ਲਈ।
ਮੈਂ ਲੇਟ ਹੀ, ਮੈਂ ਚੰਡੀਗੜ੍ਹ ਦੀ। ਠੀਕ ਹੈ ਜੀ। ਲੈ ਵੀਰੇ, ਮਾੜਾ ਜਿਹਾ ਆਹ ਟਰੈਕਟਰ ਦਿਖਾਇਓ ਪਹਿਲਾਂ। ਜਮਾ ਨਵਾਂ ਟਰੈਕਟਰ ਖੜਾ ਬਾਈ ਜੀ ਇੱਕ ਸੋਨਾਲੀਕਾ, ਕੰਡੀਸ਼ਨ ਚੈੱਕ ਕਰ ਲਓ, ਬਿਲਕੁਲ ਹੀ ਨਵਾਂ ਪਿਆ। ਕਾਫੀ ਭਰਾਵਾਂ ਦੇ ਮੈਸੇਜ ਸੀ। ਟੌਪ ਮਾਡਲ ਆ ਬਾਈ ਜੀ ਇਹ।
ਇਹ ਬਾਈ ਜੀ ਫੁੱਲ ਟੌਪ ਮਾਡਲ ਆ, ਬਾਰਡ ਟਰੈਕ ਸੱਠ।
ਠੀਕ ਹੈ ਜੀ।
ਇਹਦੇ ਬਾਈ ਮੂਹਰਲੇ ਟਾਇਰ ਬਦਲਿਆ ਗੁਰਮੀਤ ਕੱਲੇ, ਫੋਰ ਬਾਈ ਫੋਰ ਆ ਬਾਈ, ਤੇ ਇਹਦੇ ਮਗਰਲੇ ਟਾਇਰ ਨਾਲ ਦੀ ਆ।
ਇਹ ਫੋਰ ਬਾਈ ਫੋਰ ਹੈ ਕਿ ਫੋਰ ਬਾਈ ਟੂ ਹੀ ਹੈ? ਠੀਕ ਹੈ ਜੀ। ਅੱਛਾ ਜੀ।
ਇਹਦੇ ਚ ਫੀਚਰ ਬਹੁਤ ਆ, ਇੱਥੋਂ ਲੱਗ ਜਾ ਫੀਚਰ ਗਿਣਨੇ ਦਾ ਨਾ ਪੂਰੇ ਨਹੀਂ ਆਉਣੇ। ਇੱਕ ਫੋਰ ਵੀਲ ਡਰਾਈਵ ਹੈ, ਥ੍ਰੀ ਸਪੀਡ ਹੈ, ਚੇਂਜਰ ਗੇਅਰ ਹੈ, ਇੱਕ ਇਹਦੇ ਸਪੈਸ਼ਲ ਗੇਅਰ ਹੈ, ਤੇ ਬਹੁਤ ਵਧੀਆ ਟਰੈਕਟਰ ਹੈ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਇਹ ਅਹ, ਮੰਨ ਲਓ ਜਿਹੜਾ ਟਰੈਕਟਰ ਹੈ, ਇਹਦੀ ਐਵਰੇਜ ਦਾ ਥੋੜਾ ਹੈ ਆਈਡੀਆ ਕੋਈ?
ਨਹੀਂ ਬਾਈ ਇਹਦੀ ਦੇਖੋ ਫਰਕ ਨਹੀਂ ਪੈਂਦਾ।
ਐਵਰੇਜ ਦਾ ਕੋਈ ਨਹੀਂ, ਮਤਲਬ ਫਰਕ ਤਾਂ ਕੋਈ ਪੈਂਦਾ ਨਹੀਂ ਫੋਰ ਬਾਈ ਫੋਰ ਨਾਲ।
ਇੱਕ ਨਿੱਕੀ ਜਿਹੀ ਉਦਾਹਰਨ ਲੈ ਲਓ ਵੀ ਤੁਹਾਡਾ ਵੇਟ ਕਪੈਸਿਟੀ ਚੱਕਣ ਦੀ ਹੈਗੀ ਪੰਜਾਹ ਕਿਲੋ,
ਹਾਂਜੀ,
ਜੇ ਤੁਸੀਂ ਸੱਠ ਚੱਕੋਗੇ, ਔਖੇ ਹੋਵੋਗੇ।
ਓਕੇ।
ਤੇ ਜੇ ਤੁਹਾਡੀ weight capacity quintal ਚੱਕਣ ਦੀ ਹੈ ਤਾਂ ਤੁਹਾਨੂੰ ਸੱਠ ਸੱਤਰ ਕਿਲੋ ਵਜਨ ਨਾਲ ਕੋਈ ਫਰਕ ਨਹੀਂ ਪੈਣਾ, ਤੁਹਾਨੂੰ ਕੋਈ ਪ੍ਰੋਬਲਮ ਨਹੀਂ।
ਕੋਈ ਫਰਕ ਨਹੀਂ ਪੈਂਦਾ, ਸਹੀ।
ਜਿੱਡਾ ਟਰੈਕਟਰ ਵੱਡਾ ਹੈ, ਉਨੀ ਉਹਦੀ ਐਵਰੇਜ ਘਟਦੀ ਹੈ, ਕਿਉਂਕਿ ਉਹ ਉੱਤੋਂ ਦੀ ਰਹਿੰਦਾ, ਕੋਈ ਇਹਨਾਂ ਫਰਕ ਨਹੀਂ ਪੈਂਦਾ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ। ਤੇ ਅੱਛਾ, ਮਾਡਲ ਹੈਗਾ ਜੀ ਦੋ ਹਜ਼ਾਰ ਇੱਕੀ।
ਦੋ ਹਜ਼ਾਰ ਇੱਕੀ ਮਾਡਲ ਹੈ, ਫੋਰ ਵੀਲ ਡਰਾਈਵ ਦੇ ਵਿੱਚ ਹੈ।
ਹਾਂਜੀ। ਠੀਕ ਹੈ ਜੀ।
ਆਪਾਂ ਬਾਈ ਜੀ ਪਹਿਲਾ ਲਿਆ ਇਹ ਟਰੈਕਟਰ, ਫੋਰ ਵੀਲ ਆਪਾਂ ਨਹੀਂ ਲਿਆ, ਬੜੇ ਭਰਾਵਾਂ ਨੇ ਵੇਚੇ ਹੋਣਗੇ, ਕਈ ਵਾਰ ਕਹਿ ਦੇਣਗੇ ਵੀ ਚਲੋ ਕੋਈ ਗੱਲ ਨਹੀਂ, ਪਰ ਆਪਣਾ ਟਰੈਕਟਰ ਇਹ ਪਹਿਲਾ ਹੀ ਹੈ।
ਠੀਕ ਹੈ ਜੀ। ਇਹ ਪਹਿਲਾ ਟਰੈਕਟਰ ਹੈ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਤੇ
ਤੇ ਜੇ ਵਧੀਆ ਰਿਸਪੌਂਸ ਮਿਲਿਆ ਬਾਈ ਤਾਂ ਫਿਰ ਫੋਰ ਵੀਲ ਹੋਰ ਵੀ ਲਿਆਵਾਂ।
ਤੇ ਇਹਦੀ ਡਿਮਾਂਡ ਜਿਹੜੀ ਲਿਖੀ ਹੈ ਤੁਸੀਂ ਅੱਠ ਲੱਖ ਤੇ ਪੱਚੀ ਹਜ਼ਾਰ ਰੁਪਏ ਲਿਖੀ ਹੈ, ਕਿੰਨੇ ਪੈਸੇ ਆਉਂਦਾ ਟਰੈਕਟਰ?
ਕਿੰਨਾ ਕੁ ਘਟਾ ਦਈਏ ਬਾਈ? ਤੁਸੀਂ ਅੱਜ ਪਹਿਲੀ ਵਾਰੀ ਵੀਡੀਓ ਕਰਨ ਆਏ ਹੋ ਤੇ ਤੁਹਾਨੂੰ ਤੁਹਾਨੂੰ ਆਫਰ ਹੈ ਯਾਰ, ਜਿੰਨਾ ਮਰਜ਼ੀ ਘਟਾ ਦਿਓ।
ਮੈਂ ਸਪੈਸ਼ਲ ਵੀਡੀਓ ਬਣਾਉਣਾ
ਤੁਹਾਡਾ ਜਿਹੜੀ ਤੁਸੀਂ ਮੂੰਹ ਚੋਂ ਕੱਢਤੀ ਮੋੜਦਾ ਨਹੀਂ,
ਕੋਈ ਤੁਸੀਂ ਆਈਡੀਆ ਦੇ ਦਿਓ ਆਪਾਂ ਨੂੰ ਟਰੈਕਟਰਾਂ ਦੇ ਰੇਟਾਂ ਦਾ, ਥੋੜਾ ਜਿਹਾ ਘੱਟ ਆਈਡੀਆ, ਗੱਡੀ ਦਾ ਜਿਹੜੀ ਮਰਜ਼ੀ ਪੁੱਛ ਲਓ।
ਕੋਈ ਚੱਕਰ ਨਹੀਂ। ਮੈਂ ਰੇਟ ਲਿਖ ਲਿਆ, ਮਾਰਕੀਟ ਦੇ ਵਿੱਚ ਰੇਟ ਲਿਖੀਦਾ, ਵੱਧ ਤਾਂ ਆਪਾਂ ਲਿਖ ਨਹੀਂ ਸਕਦੇ।
ਹਾਂਜੀ।
ਚਲੋ ਸ਼ਰਮਾ ਜੀ ਆ ਗਏ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਏਦਾਂ ਪੰਜਾਬੀ ਬਾਈ, ਦੱਸੇ ਗੱਲ ਪੰਜਾਬੀ ਚ ਕਹਦੇ ਯਾਰ, ਉਤਲੇ ਤਾਂ ਅਸੀਂ ਚੱਕ ਤੇ, ਹੁਣ ਤੂੰ ਡਾ ਦੇ ਕੀ ਡਾਉਣਾ।
ਚਲ ਤੁਸੀਂ ਤੁਹਾਨੂੰ ਖੁੱਲੀ ਆਫਰ ਹੈ, ਜਿਹੜੇ ਮਰਜ਼ੀ ਚੱਕ।
ਅਸੀਂ ਡਾਤੇ ਪੱਚੀ ਹਜ਼ਾਰ ਦਾ।
ਪੱਚੀ ਹਜ਼ਾਰ ਇਹ ਤੇਰੇ ਆ ਕਿ ਬਾਈ ਦੇ ਆ?
ਮੇਰੇ ਆ ਇਹਦਾ ਇਹਦਾ ਲੱਖ
ਮੇਰੇ ਆ? ਹੁਣ ਹੁਣ ਅੱਗੇ ਬੋਲੀ ਨਾ ਬਾਈ, ਤੈਨੂੰ ਵੀ ਆਫਰ ਹੈ, ਤੂੰ ਵੀ ਉਡਾ ਦੇ।
ਪੱਚੀ ਹਜ਼ਾਰ ਉਡਾ ਦਿੰਦੇ ਆ। ਤੁਸੀਂ ਦੇਖੋ, ਮੈਂ ਆਪਾਂ ਨੂੰ ਆਈਡੀਆ ਨਹੀਂ।
ਮੈਂ ਨਾ ਤੁਹਾਨੂੰ ਜੇ ਜੇ ਤੁਸੀਂ ਕਹਿੰਦਾ ਪੌਣੇ ਅੱਠ ਲੱਖ ਹੋ ਗਿਆ,
ਪੌਣੇ ਅੱਠ ਲੱਖ।
ਹਾਂਜੀ।
ਹੁਣ ਮੇਰੀ ਕਸਰ ਰਹਿ ਗਈ, ਉਹ ਮੈਂ ਕੱਢ ਦੇਣਾ। ਆਪਾਂ ਸਾਢੇ ਸੱਤ ਲੱਖ ਦਾ ਰੇਟ,
ਬਾਈ ਜਾਇਜ਼ ਆ ਰੇਟ।
ਇਦੋਂ ਘੱਟ ਨਹੀਂ ਮਿਲਦਾ ਵੀਰੇ,
ਜਮਾ ਜਾਇ ਰੇਟ ਆ।
ਬਾਈ ਬਾਈ ਇੱਕ ਗੱਲ ਇੱਕ ਗੱਲ ਹੋਰ ਆ, ਐਦੂ ਵੱਧ ਤਾਂ ਸ਼ਾਇਦ ਬਾਈ ਲੋਨ ਹੀ ਹੋ ਜਾਏ ਤੇ ਫੋਰ ਵੀਲ ਤੇ।
ਕਿਤੇ ਨਹੀਂ ਮਿਲਦਾ। ਬਾਈ ਜੀ ਅੱਜ ਬੰਦਾ ਗਿਆ ਮੇਰੇ ਕੋਲੋਂ ਇੱਕੀ ਮਾਡਲ ਚੇਂਜਰ ਸੱਤ ਸੌ ਪੰਜਾਹ ਥ੍ਰੀ ਸਪੀਡ ਦਾ, ਛੇ ਲੱਖ ਰੁਪਏ ਦਾ ਵੇਚਿਆ ਬੰਦੇ ਨੇ, ਟੂ ਵੀਲ।
ਠੀਕ ਹੈ ਜੀ।
ਇਹ ਵਾਲ
ਬਾਈ ਵਿਕ
ਟੂ ਵੀਲ ਡਰਾਈਵ।
ਟਰੈਕ ਹੈ ਜੀ, ਇਹ ਵਾਲ ਟਰੈਕ ਹੈ, ਸਪੈਸ਼ਲ ਗੇਅਰ ਹੈ ਤੇ ਵਧੀਆ ਫੀਚਰ, ਬਹੁਤ ਫੀਚਰ ਹੈ ਤੇ ਮੱਕੀ ਵਾਲੀ ਮਸ਼ੀਨ ਤੇ ਵਧੀਆ।
ਵਿਕਦਾ ਬਾਈ ਵਿਕ, ਇਹ ਹੈ ਵੀ ਫੋਰ ਵੀਲ ਭਾਜੀ। ਚੌਵੀ ਇਹ ਪੇ ਬਾਈ ਜੀ ਚੌਵੀ ਸਪੀਡਾਂ ਵਾਲਾ ਹੁੰਦਾ ਇਹ।
ਠੀਕ ਹੈ ਜੀ।
ਤੇ ਜਿਹੜੀਆਂ ਇਹਦੀਆਂ ਪੀ ਟੂ ਦੀਆਂ ਪੀ ਟੂ ਦੀਆਂ ਸਪੀਡਾਂ ਹੁੰਦੀਆਂ, ਉਹ ਵੀ ਡਬਲ ਸਪੀਡਾਂ ਹੁੰਦੀਆਂ, ਕਿੰਨੀਆਂ ਵੀ ਕਰ ਸਕਦੇ ਹਾਂ, ਪੰਜ ਸੌ ਚਾਲੀ ਵੀ ਕਰ ਸਕਦੇ ਹਾਂ ਆਪਾਂ ਬਾਈ ਤੇ ਹਜ਼ਾਰ ਚ ਵੀ ਕਰ ਸਕਦੇ ਹਾਂ ਆਪਾਂ।
ਇਹਦੇ ਸ਼ਰਮਾ ਜਿਹੜੀ ਮੱਕੀ ਵੱਢਣ ਵਾਲੀ ਚਾਰ ਉੜਿਆਂ ਵਾਲੀ ਜਾਂ ਦੋ ਉੜਿਆਂ ਵਾਲੀ ਮਸ਼ੀਨ ਬੈਕ ਲੱਗਦੀ ਹੈ ਨਾ, ਉਹ ਤੇ ਬਹੁਤ ਕੰਮ ਲੱਗਦਾ।
ਠੀਕ ਹੈ ਜੀ।
ਤੇ ਠੀਕ ਹੈ, ਸਾਢੇ ਸੱਤ।
ਤੇ ਕਿੰਨੇ ਦਾ ਕਿਹਾ ਰੇਟ ਆ? ਇੱਕ ਵਾਰੀ ਕਲੀਅਰ ਕਰ ਦਿਓ।
ਸਾਢੇ ਸੱਤ ਲੱਖ ਰੁਪਏ।
ਲਓ ਵੀਰੇ, ਸਾਢੇ ਸੱਤ ਲੱਖ ਰੁਪਏ ਜਿਹੜਾ ਰੇਟ ਹੈ ਟਰੈਕਟਰ ਦਾ, ਇੱਕ ਵਾਰੀ ਪੂਰੇ ਦਾ ਪੂਰਾ ਚੈੱਕ ਕਰ ਲਓ। ਟੌਪ ਮਾਡਲ ਟਰੈਕਟਰ ਹੈ ਜੀ, ਸੋਨਾਲੀਕਾ ਵਰਲਡ ਟਰੈਕ ਸੱਠ।
ਕੀ ਮਾਡਲ ਹੈ, ਨਾਲ ਦੇ ਟਾਇਰਾਂ ਗੁਰਮੀਤ ਮਗਰ ਦੇ
ਠੀਕ ਹੈ ਜੀ, ਬਿਲਕੁਲ ਹੀ ਨਵਾਂ ਟਰੈਕਟਰ ਹੈ। ਕਿੰਨੇ ਘੰਟੇ ਚੱਲਿਆ ਜੀ ਇਹ?
ਘੰਟੇ ਵੀਰੇ ਕਨਫਰਮ ਨਹੀਂ, ਮੇਰੇ ਹਿਸਾਬ ਨਾਲ ਪੰਜ ਹਜ਼ਾਰ, ਹਾਂ ਪੰਜ ਹਜ਼ਾਰ, ਸੌਰੀ ਪੱਚੀ ਸੌ ਘੰਟਾ।
ਠੀਕ ਹੈ ਜੀ। ਲਓ ਬਾਈ ਜੀ, ਪੱਚੀ ਸੌ ਘੰਟਾ ਜਿਹੜਾ ਟਰੈਕਟਰ ਚੱਲਿਆ, ਕੰਡੀਸ਼ਨ ਚੈੱਕ ਕਰ ਲਓ। ਜਿਹੜੇ ਵੀ ਵੀਰ ਨੇ ਟਰੈਕਟਰ ਲੈਣਾ ਹੈ, ਨੰਬਰ ਬੋਲਾਂਗੇ ਆਪਾਂ ਬਾਈ ਦਾ ਬਿਲਕੁਲ ਵੀਡੀਓ ਲਾਸਟ ਦੇ ਵਿੱਚ, ਚੈੱਕ ਕਰ ਲਓ ਸਾਰਾ। ਬਿਲਕੁਲ ਨਵਾਂ ਟਰੈਕਟਰ ਲੈ ਕੇ ਆਏ ਹਾਂ ਜੀ। ਨਾਲ ਨਾਲ ਆਪਾਂ ਚੈੱਕ ਕਰਾ ਦਿੰਦੇ ਜੀ ਇੱਕ ਨਿਊ ਹਾਲੈਂਡ ਛੱਤੀ ਤੀਹ, ਇਹ ਵੀ ਪਾਵਰ ਸਟੀਅਰਿੰਗ ਹੈ ਜੀ, ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰੈਕਟਰ।
ਬਾਈ ਜੀ ਇੱਕ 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 ਬੇਨਤੀ ਹੈ ਮੰਨ ਕੇ, ਠੀਕ ਹੈ ਗੱਲ, ਅਸੀਂ ਨਾ ਇਹ ਗਲਤ ਕਹਿ ਬੈਠੇ ਇਹਨੂੰ।
ਹਾਂਜੀ। ਅੱਛਾ,
ਪਹਿਲਾਂ ਪਤਾ ਨਹੀਂ ਫੀਮ ਖਾ ਕੇ ਆਇਆ, ਪਤਾ ਨਹੀਂ ਕੀ ਖਾ ਕੇ ਆਇਆ। ਪਹਿਲਾਂ ਤਾਂ ਇਹਨੂੰ ਐ ਨਹੀਂ ਪਤਾ ਟਰੈਕਟਰ ਚੱਲਿਆ ਕਿੰਨਾ।
ਕਿੰਨਾ ਚੱਲਿਆ ਰੇਟ?
ਇਹ ਸ਼ਰਮੇ ਨੂੰ ਪਤਾ।
ਗੁੱਸਾ ਨਾ ਕਰੀ, ਗੁੱਸਾ ਨਾ ਕਰੀ।
ਨਹੀਂ ਕਰਦਾ, ਨਹੀਂ ਕਰਦਾ,
ਕਿੰਨਾ ਚੱਲਿਆ ਟਰੈਕਟਰ ਪਤਾ ਤੈਨੂੰ?
ਟਰੈਕਟਰ ਥੋੜਾ ਹੀ ਚੱਲਿਆ,
ਨਹੀਂ, ਫੇਰ ਤੁਸੀਂ ਬਾਰਾਂ ਤੇਰਾਂ ਸੌ ਘੰਟਾ ਤੇ ਬਾਰਾਂ ਤੇਰਾਂ ਸੌ ਵੀ ਨਹੀਂ
ਪੱਚੀ ਸੌ। ਵੈਸੇ ਕਈ ਵਾਰ ਦਿਮਾਗ ਉਲਝ ਜਾਂਦਾ ਨਾ।
ਸਾਢੇ ਸੱਤ ਸੌ ਘੰਟਾ ਚੱਲਿਆ ਉਹ, ਸਾਢੇ ਸੱਤ ਚੱਲਿਆ।
ਚੱਲਿਆ, ਬਾਰਾਂ ਤੇਰਾਂ ਸੌ ਵੀ ਨਹੀਂ ਚੱਲਿਆ ਤੂੰ। ਨਹੀਂ ਨਹੀਂ। ਤੂੰ ਤੂੰ ਮੇਰੀ ਗੱਲ ਪੱਚੀ ਸੌ ਕਹੀ ਨਾ,
ਉਹ ਮੇਰੇ ਕੋਈ ਹੋਰ ਮੀਟਰ ਰੀਡਿੰਗ ਯਾਦ ਆ ਗਈ ਕੁਦਰਤੀ ਮੌਕੇ ਤੇ,
ਦਿਮਾਗ 'ਚ ਘੁੰਮ ਗਿਆ ਹੋਊ ਯਾਰ।
ਠੀਕ ਹੈ ਗੱਲ।
ਤਾਂ ਦੁਬਾਰਾ ਰਿਪੀਟ ਕਰ।
ਸੱਤ ਤੋਂ ਅੱਠ ਸੌ ਦੇ ਘੰਟੇ ਦੇ ਵਿੱਚ ਚੱਲਿਆ, ਤੁਹਾਨੂੰ ਮੈਂ ਸ਼ੋਰ ਵੀ ਕਰਾ ਦੇਣਾ ਬਾਈ।
ਸਾਢੇ ਸੱਤ ਸੌ ਘੰਟਾ ਚੱਲਿਆ ਵੀ।
ਇੱਕ ਵਾਰੀ ਕਲੀਅਰ ਕਰ ਹੀ ਲੈਂਦੇ ਆ ਆਪਾਂ, ਕਈ ਵਾਰ ਗਾਹਕ ਆ
ਉਹ ਚੈੱਕ ਕਰ ਲਾ।
ਤੇ ਕੈਮਰਾ ਲਿਆ ਬਾਈ, ਸੱਤ ਤੋਂ ਸਤਾਰਾਂ ਘੰਟੇ ਚੱਲਿਆ।
ਦਿਖਾਈ ਬੜੇ ਮਾੜਾ ਕੈਮਰਾ ਮਾਰ ਕੇ।
ਠੀਕ ਹੈ ਗੱਲ ਬਾਈ। ਇਹ ਕੁਲਵੀਰ ਖਾ ਪੀ ਜਾਂਦਾ ਵੱਧ, ਪਤਾ ਲੱਗਦਾ ਨਹੀਂ।
ਉਹ ਭਰਾਵਾ ਰਹਿਣ ਦੇ ਤੂੰ।
ਨਹੀਂ ਪੱਚੀ ਸੌ ਮੈਨੂੰ ਕਿੱਦਾਂ ਗੱਲ ਫਿਰ ਪੱਚੀ ਸੌ ਤੇ ਸਾਢੇ ਸੱਤ ਸੌ ਦਾ ਭੈਣ ਚ ਮੇਲ ਹੀ ਨਹੀਂ ਹੈਗਾ।
ਉਹ ਯਾਰ ਮੇਰੇ ਹੋਰ ਮੀਟਰ ਦੀ ਰੀਡਿੰਗ ਆ ਗਈ ਕਿਤੇ। ਉਹ ਮੇਲ ਮੇਰਾ ਦਿਮਾਗ ਹੋਰ ਟਰੈਕਟਰ ਦੀ ਰੀਡਿੰਗ ਸੀ। ਮੈਂ ਚੱਲ ਬਾਈ ਨੂੰ ਆਪਾਂ ਵੀਡੀਓ ਕਟਾਉਂਦੇ ਤਾਂ ਨਹੀਂ, ਦੁਬਾਰੇ ਤੋਂ ਨਹੀਂ ਬਣਾਉਂਦੇਗੇ।
ਨਾ ਨਾ ਕੋਈ ਗੱਲ ਨਹੀਂ, ਕਈ ਵਾਰ ਦਿਮਾਗ 'ਚ ਉਲਝ ਜਾਂਦਾ, ਕਾਫੀ
ਨਾ ਨਾ ਇਕੱਠੇ ਦੀ ਨਹੀਂ ਹੈਗੀ।
ਹਾਂ ਹਾਂ, ਕੋਈ ਗੱਲ
ਟਰੈਕਟਰ ਹੁੰਦੇ ਨੇਗੇ।
ਲੈ ਬਾਈ ਮਿੱਤਰੋ, ਇੱਕ ਗੱਲ ਹੋਰ ਆ, ਕੱਲ ਨੂੰ ਸ਼ਾਮ ਨੂੰ ਥੋੜਾ ਯਾਰ ਆ ਉਹੀ ਢਾਬੇ ਦੇ ਉੱਤੇ ਪੜਾਕੇ ਪਾਊ। ਕੱਲ ਸ਼ਾਮ ਨੂੰ ਨਵੇਂ ਟਰੈਕਟਰ ਆ ਰਹੇ ਕੱਲ ਨੂੰ ਉਹੀ ਢਾਬੇ ਤੇ, ਬਾਕੀ ਤੁਹਾਨੂੰ ਪਤਾ ਕਿਹੜਾ ਢਾਬਾ, ਉਹੀ ਢਾਬੇ ਤੇ।
ਕੱਲ ਸ਼ਾਮ ਨੂੰ ਕਿਵੇਂ?
ਉਹੀ ਡਰ ਉਹੀ ਡਰ।
ਠੀਕ ਹੈ ਜੀ, ਉਹਦਾ ਪੜਾਕੇ ਰੋਜ਼ ਹੀ ਪਾਉਣੇ ਉਹ ਨਵੇਂ ਨਵੇਂ ਟਰੈਕਟਰਾਂ ਦੇ। ਲਓ ਬਾਈ ਜੀ, ਇੱਕ ਹੋ ਚੈੱਕ ਕਰਾਉਣੇ ਆ, ਨਿਊ ਹਾਲੈਂਡ ਦੋ ਹਜ਼ਾਰ ਨੌ ਮਾਡਲ ਹੈ ਜੀ, ਪੰਜਾਬ ਨੰਬਰ ਹੈ, ਬਠਿੰਡਾ ਲੋਕਲ। ਤੇ ਇਹਦੀ ਕੀ ਕੰਡੀਸ਼ਨ ਹੈ ਬਾਈ ਜੀ?
ਬਾਈ ਇਹ ਟਰੈਕਟਰ ਗੁਰਮੀਤ ਤਿੰਨ ਸਪੀਡ ਹੈ, ਟੌਪ ਮਾਡਲ ਵਾਲਾ।
ਠੀਕ ਹੈ ਜੀ,
ਚਾਰੋਂ ਟਾਇਰ ਤੁਸੀਂ ਦੇਖ ਸਕਦੇ ਹੋ, ਮੂਹਰਲੇ ਤਾਂ ਹੋਣਗੇ ਇਹਦੇ ਪਚੱਤਰ ਤੋਂ ਅੱਸੀ ਪੈਸੇ, ਮਗਰਲੇ ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਹੈ। ਫਾਈਬਰ ਕਨੋਪੀ ਲੱਗੀ ਵੀ ਹੈ, ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈ, ਟੌਪ ਵਾਲਾ ਮਾਡਲ ਹੈ।
ਠੀਕ ਹੈ ਜੀ, ਠੀਕ।
ਜਿਹੜਾ ਇਹ ਪਚਵੰਜਾ ਐਚ ਪੀ ਕੈਟਾਗਰੀ ਚ ਆ ਜਾਂਦਾ, ਜਿਹਨੂੰ ਪਲੱਸ ਵਾਲਾ। ਪਹਿਲਾਂ ਤਾਂ ਇਹਨੂੰ ਉਹਨਾਂ ਕੋਲ ਬੈਟਰੀਆਂ ਲੈ ਕੇ ਵੀ ਨਹੀਂ ਥਾਉਂਦਾ ਹੁੰਦਾ ਸੀ ਉਹ ਟਰੈਕਟਰ।
ਬਾਕੀ ਨਿਊ ਹਾਲੈਂਡ ਦੀ ਤਾਂ ਮਾਰਕੀਟ ਬਹੁਤ ਹੈ ਜੀ ਇਸ ਟਾਈਮ।
ਇਹ ਪਲੱਸ ਵਾਲਾ ਬਾਈ, ਜਿਹੜਾ ਬਾਰਾਂ ਦੇ ਵਿੱਚ ਜਾਂ ਤੇਰਾਂ ਸੁਪਰ ਆ ਗਿਆ, ਉਹ ਪੰਜਾਹ ਐਚ ਪੀ ਕੈਟਾਗਰੀ ਚ ਆ ਜਾਂਦਾ।
ਅੱਛਾ, ਪੰਜਾਹ ਐਚ ਪੀ ਹੈ।
ਇਹ ਪਚਵੰਜਾ ਐਚ ਪੀ ਵਾਲਾ।
ਲੋ ਬਾਈ ਜੀ, ਇੱਕ ਵਾਰੀ ਇਹ ਵਾਲਾ ਵੀ ਟਰੈਕਟਰ ਹੈ।
ਕੰਡੀਸ਼ਨ ਫੁੱਲ ਵਧੀਆ ਹੈ, ਕੋਈ ਖੋਟੇ ਪੈਸੇ ਦੀ ਕਮੀ ਨਹੀਂ, ਇੰਜਨ ਗੇਅਰ ਦੀ ਫੁੱਲ ਤਸੱਲੀ ਹੈ, ਬੰਦਾ ਬਾਹ ਕੇ ਲੈ ਜਾ ਸਕਦਾ ਬਾਈ, ਲੈ ਜਾ ਸਕਦਾ, ਕੋਈ ਦਿੱਕਤ ਵਾਲੀ ਗੱਲ ਸਭ ਕੁਝ ਐਂ ਦੇਣਾ, ਮਗਰ ਡੰਡਾ ਫੱਟੀ ਸਾਰਾ ਕੁਝ ਨਾਲ ਹੈ।
ਠੀਕ ਹੈ ਜੀ, ਬਾਕੀ ਚੈੱਕ ਕਰਕੇ ਲੈ ਜੇ। ਬਾਕੀ ਛਤਰੀ ਵਗੈਰਾ ਬਹੁਤ ਸੋਹਣੀ ਲੱਗੀ ਹੋਈ ਹੈ ਨਾ ਜੀ। ਇਹਦੇ ਟਾਇਰ ਵੀ ਬਿਲਕੁਲ ਨਵੇਂ ਲੱਗਦੇ ਆ, ਮੂਹਰਲੇ ਤਾਂ ਪਏ ਹੋਣੇ ਬੀਕੇ ਦੇ ਟਾਇਰ ਆ।
ਬੀਕੇਟੀ ਦੀ ਹੈ ਬਾਈ ਜੀ, ਬੀਕੇਟੀ ਦੀ ਹੈ, ਬੀਕੇਟੀ ਦੀ ਹੈ। ਮੂਹਰਲੇ ਥੋੜੇ ਜਿਹੇ ਘੱਟ ਹੈ, ਮਗਰਲੇ ਫੁੱਲ।
ਤੇ ਇਹ ਕਿੰਨੇ ਪੈਸੇ ਛੱਡ ਦਾਂਗੇ ਟਰੈਕਟਰ ਆਪਾਂ?
ਇਹਦਾ ਰੇਟ ਆਪਾਂ ਵੈਸੇ ਤਾਂ ਵਾਜਬ ਰੱਖਿਆ ਗੁਰਮੀਤ, ਤੇ ਇਹ ਟਰੈਕਟਰ ਆਪਾਂ ਦੇ ਦਿਆਂਗੇ ਚਾਰ ਲੱਖ ਪੰਦਰਾਂ ਹਜ਼ਾਰ।
ਠੀਕ ਹੈ ਜੀ, ਚਾਰ ਲੱਖ ਪੰਦਰਾਂ ਹਜ਼ਾਰ।
ਇਹ ਨਵੇਂ ਸਾਲ ਵਾਲਾ ਡਿਸਕਾਊਂਟ ਚੱਲੀ ਜਾਂਦਾ, ਕਿਉਂਕਿ ਇਹ ਤਾਂ ਹੈ ਨਹੀਂ ਵੀ ਦੁਕਾਨ ਤੇ ਟੌਫੀਆਂ ਲਿਆਂਦੀਆਂ ਤੇ ਛੇਤੀ ਵਿਕ ਜਾਣਗੀਆਂ।
ਠੀਕ ਆ,
ਇਹ ਤਾਂ ਬਾਈ ਹੁਣ ਮੰਦੇ ਦਾ ਦੌਰ ਹੈ ਯਾਰ, ਗਾਹਕ ਤੇ ਡਿਪੈਂਡ ਕਰਦਾ ਹਨਾ, ਗਾਹਕ ਆਓ।
ਠੀਕ ਹੈ ਜੀ। ਬਾਕੀ ਇਹਨਾਂ ਰੇਟ ਤਾਂ ਬਈ ਆਉਂਦਾ ਹੀ ਹੈ ਮਾਰਕੀਟ ਦੇ ਵਿੱਚ ਵੀ ਟਰੈਕਟਰ ਦਾ ਫਿਰ ਵੀ।
ਬਾਈ ਤੁਸੀਂ ਯਕੀਨ ਨਹੀਂ ਕਰਨਾ, ਚਾਰ ਲੱਖ ਨੱਬੇ ਹਜ਼ਾਰ ਦਾ ਪਿਛਲੇ ਸਾਲ ਇਹ ਮਾਡਲ ਵਿੱਚ ਆਇਆ ਹੋਇਆ ਮੇਰਾ ਆਹ।
ਠੀਕ ਹੈ ਜੀ।
ਇਹ ਬਸ ਇਹ ਤਾਂ ਇੱਕ ਐ ਆ ਵੀ ਚਲੋ ਨਵਾਂ ਸਟਾਕ ਆ ਜਾਊਗਾ।
ਅੱਛਾ ਜੀ, ਚਲੋ ਆਜੋ ਆਪਾਂ ਜਾਂਦੇ ਨਹੀਂ ਗੱਲਬਾਤ ਕਰ ਲੈਂਦੇ ਆ।
ਹਾਂ ਬਾਈ,
ਇੱਕ ਉਹ ਵਾਲਾ ਟਰੈਕਟਰ ਵੀ ਤੁਸੀਂ ਸੋਨਾਲੀਕਾ ਦਿਖਾਇਆ, ਇਹ ਤੁਸੀਂ ਦੱਸਿਆ ਵੀ ਇਹ ਵੀ ਬਹੁਤ ਘੱਟ ਚੱਲਿਆ ਤੇ ਬਿਲਕੁਲ ਹੀ ਨਵਾਂ ਹੈ, ਇਹ ਵੀ ਗੱਲਬਾਤ।
ਇਹ ਜਮਾਂ ਹੀ ਨਵਾਂ ਇੱਕੀ ਮਾਡਲ ਹੀ ਇਹ ਹੈ ਬਾਈ, ਇੱਕੀ ਮਾਡਲ ਇਹ ਆ।
ਅੱਛਾ, ਦੋ ਹਜ਼ਾਰ ਇੱਕੀ ਮਾਡਲ ਹੈ ਜੀ ਇਹ ਵੀ।
ਦੇਖ ਲਓ ਟਰੈਕਟਰ ਤੇ ਕੈਮਰਾ ਮਾਰ ਲਓ, ਖੋਟੇ ਪੈਸੇ ਦੀ ਇਹਦੇ ਕਮੀ ਨਹੀਂ, ਸਰਸਾ ਨੰਬਰ ਹੈ, ਫਸਟ ਪਾਰਟੀ ਟਰੈਕਟਰ ਹੈ।
ਠੀਕ ਹੈ ਜੀ।
ਆਹ ਦੇਖ ਲਓ ਬਾਈ, ਕੈਮਰਾ ਮਾਰਦੇ ਚਾਰ ਸਪਰੇ ਦੇ। ਆਹ ਹੁਣ ਤਾਂ ਰੇਤਾ ਰੂਤਾ ਪਿਆ ਖੜਾ ਉੱਤੇ, ਆਹ ਦੇਖੋ
ਅੱਛਾ ਜੀ, ਹਾਂ, ਬਾਕੀ ਓਰੀਜਨਲ ਹੀ ਪਿਆ ਟਰੈਕਟਰ ਸਾਰਾ ਇਹ।
ਬਾਈ ਸਾਰਾ ਟੋਟਲੀ ਜਿਹਨੂੰ ਆਣਾ ਨਿਕਲ ਨੁਕਲ ਵੀ ਦੇਖ ਲਓ ਤੁਸੀਂ, ਰਿਮਾਂ ਦਾ ਨਾਲ ਉਵੇਂ ਪਿਆ ਹੈਗਾ।
ਇਹ ਵੀ ਟੌਪ ਮਾਡਲ ਹੈ ਜੀ।
ਇਹ ਫੁੱਲ ਟੌਪ ਮਾਡਲ ਹੈ ਵੀ, ਸੱਤ ਸੌ ਪੰਤਾਲੀ ਇਹ ਤਿੰਨ ਸਿਲੰਡਰ ਦੇ ਵਿੱਚ ਆਉਂਦਾ, ਪੰਤਾਲੀ ਐਚ ਪੀ ਕੈਟਾਗਰੀ ਵਿੱਚ ਆ ਜਾਂਦਾ, ਸਾਰਾ ਕੁਝ ਨਾਲ ਦਾ ਗਰਮੀ ਤੇ।
ਠੀਕ ਹੈ ਜੀ, ਤੇ ਇਹਦਾ ਠੀਕ ਹੈ ਜੀ, ਠੀਕ ਹੈ ਜੀ। ਇਹ ਕਿੰਨੇ ਪੈਸਿਆਂ ਦਾ ਟਰੈਕਟਰ ਹੈ ਜੀ?
ਥੋੜੇ ਜਿਹੇ ਰੁਪਈਆਂ ਦਾ ਟਰੈਕਟਰ ਆ, ਤੁਸੀਂ ਕੈਮਰੇ ਤੇ ਮਾਰੋ ਫਿਰ ਇਹਦੇ ਨਿਗਾਹ।
ਉਹਦੇ ਸ਼ੀਸ਼ੇ ਤੇ।
ਹਾਂ, ਲਓ ਬਾਈ ਜੀ, ਦੋ ਹਜ਼ਾਰ
ਇਹ ਵੀ ਜ਼ਰੂਰੀ ਹੁੰਦਾ ਰਿਕਾਰਡ ਦੇਣਾ ਵਿੱਚ।
ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਡਿਮਾਂਡ ਲਿਖੀ ਹੈ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ। ਟਰੈਕਟਰ ਦੀ ਫੁੱਲ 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 ਵੱਡਾ ਫੁੱਲ ਹੀ ਗਾਰੰਟੀ ਹੋ ਕੁਲਵੀਰ ਬਾਈ ਦੀ। ਅੱਖਾਂ ਮੀਚ ਕੇ ਆ ਜਿਓ, ਕੋਈ ਵੀ ਦਿੱਕਤ ਹੋਈ ਤਾਂ ਬਾਈ ਦੇਣਦਾਰ ਹੈ, ਕੋਈ ਚੱਕਰ ਨਹੀਂ ਬਾਈ ਦਾ। ਇੱਥੇ ਜਿਹੜੀ ਮੰਡੀ ਲੱਗਦੀ ਹੈ ਪੰਜਾਬੀ ਢਾਬੇ ਦੇ ਨਾਲ ਹੀ ਹੁੰਦੇ ਆ ਬਾਈ ਜੀ। ਆਏ ਵਾਰ ਮੈਂ ਇਹਨਾਂ ਨੂੰ ਇੱਥੇ ਦੇਖਦਾ, ਮੇਰੇ ਪੇਜ ਤੇ ਬਾਈ ਦੀ ਪਹਿਲੀ ਵੀਡੀਓ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਕਿੰਨੇ ਪੈਸੇ ਛੱਡ ਦਾਂਗੇ ਜੀ?
ਇੱਕ ਗੱਲ ਹੋਰ ਆ ਬਾਈ ਗੁਰਮੀਤ, ਆਪਣੀ ਉਹ ਹੱਥ ਨਹੀਂ ਲੋਕਾਂ ਵਾਲੀ, ਇੱਥੇ ਵੱਜਿਆ ਹੋਵੇ ਰੰਗ ਆਪਾਂ ਕਹਿ ਦਈਏ ਓਰੀਜਨਲ ਹੈ।
ਹਾਂਜੀ,
ਮੇਰੀ ਆਦਤ ਆ ਯਾਰ, ਜੇ ਗਿੱਠ ਥਾਂ ਤੋਂ ਛੱਡ ਕੇ ਉਹ ਤਾਂ ਚੱਲ ਮੈਂ ਮੰਨਦਾ ਨਹੀਂ।
ਸਹੀ ਗੱਲ। ਹਾਂਜੀ ਹਾਂਜੀ,
ਜੇ ਰੰਗ ਪੇਂਟ ਜਿੰਨਾ ਜਿੰਨਾ ਹੋਊਗਾ ਮੈਂ ਤਾਂ ਦੱਸਦਾ ਹੁੰਦਾ, ਜੇ ਕਮੀ ਹੋਊਗੀ ਟਰੈਕਟਰ 'ਚ ਕਢਾਵਾਂਗੇ, ਗਲਤ ਚੀਜ਼ ਵੇਚੀ ਨਹੀਂ।
ਠੀਕ ਹੈ ਜੀ।
ਦੇਖੋ ਇਹ ਘਰੇ ਨਹੀਂ ਬਣਦੇ, ਕਈ ਵਾਰੀ ਚੀਜ਼ ਆ ਵੀ ਜਾਂਦੀ ਆ, ਪਰ ਆਪਦੇ ਵੱਲੋਂ ਕੋਸ਼ਿਸ਼ ਕਰੀਦੀ ਆ ਵੀ ਉਹਨੂੰ ਜਮਾਂ ਨਾ ਟੌਪਰ ਬਣਾ ਕੇ ਵੇਚੋ।
ਹਾਂ ਹਾਂਜੀ, ਠੀਕ ਹੈ ਜੀ,
ਫੁੱਲ ਵਧੀਆ ਟਰੈਕਟਰ ਹੈ, ਕਿਤੇ ਇਹਦੇ ਰੰਗ ਪੇਂਟ ਦਾ ਨਿਸ਼ਾਨ ਨਹੀਂ, ਫੁੱਲ ਚੰਗਾ ਹੈ। ਚਾਰ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਰੱਖੀ ਆ ਆਪਾਂ ਇਹਦੀ, ਪੰਜ ਲੱਖ ਦਾ ਵਿਕ ਜਾਂਦਾ ਬਾਈ ਇਹ ਟਰੈਕਟਰ।
ਠੀਕ ਹੈ ਜੀ, ਠੀਕ ਹੈ ਜੀ।
ਇਹ ਟਰੈਕਟਰ ਦੇ ਦਾਂਗੇ ਆਪਾਂ ਚਾਰ ਲੱਖ ਤੇ ਪਝੱਤਰ ਹਜ਼ਾਰ।
ਮਤਲਬ ਫਿਰ ਵੀ ਬਹੁਤ ਜ਼ਿਆਦਾ ਡਿਸਕਾਊਂਟ ਆ ਜਿਹੜਾ ਅੱਜ ਕੱਲ੍ਹ ਡਿਸਕਾਊਂਟ।
ਆਪਣੀ ਵੀਡੀਓ ਦੇਖ ਕੇ ਕੋਈ ਆਊਗਾ ਨਾ, ਹਾਂ ਆਪਣੀ ਵੀਡੀਓ ਦੇਖ ਕੇ ਕੋਈ ਆਊਗਾ ਵੀ ਜੀਐਸ ਮੋਟਰ ਦੀ ਵੀਡੀਓ ਦੇਖ ਕੇ ਆਏਗਾ, ਗਿਣ ਕੇ ਨਹੀਂ ਪਾਏ, ਮਾਣ ਤਾਣ ਹੋਊਗਾ ਜ਼ਰੂਰ।
ਪਹਿਲੀ ਗੱਲ ਤਾਂ ਉਹ ਕਰਦਾ ਵੀ ਨਹੀਂ ਹਨਾ ਜੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ। ਹਾਂਜੀ, ਠੀਕ ਠੀਕ ਹੈ ਜੀ,
ਮਾਣ ਤਾਣ ਦਾ ਮਤਲਬ ਹੁੰਦਾ ਵੀ ਛੋਟ ਹੋਊਗੀ ਜਾਂ ਹਜ਼ਾਰ ਦੋ ਹਜ਼ਾਰ ਹੋਊਗਾ, ਉਹ ਆਪਣੇ ਤੇ ਡਿਪੈਂਡ ਕਰਦਾ, ਹੋ ਸਕਦਾ ਆਪਾਂ ਪੰਜ ਕਰ।
ਠੀਕ ਹੈ,
ਇਹ ਇਹ ਜਿਹੜੇ ਆਪਾਂ ਰੇਟ ਦੱਸੀ ਜਾਂਦੇ ਆ ਬਾਈ ਨਾ, ਇਹ ਜਮਾ ਰਸ ਚੋਂ ਕਸ ਕੱਢ ਕੇ ਸਿਰੇ ਵਾਲੇ ਹੁੰਦੇ ਆ, ਇਹ ਚ ਬਾਹਲਾ ਅੰਤਰ ਨਹੀਂ।
ਠੀਕ ਹੈ ਜੀ। ਹਾਂਜੀ, ਹਾਂ, ਮਤਲਬ ਉਹ ਨਹੀਂ ਹੈਗਾ ਵੀ ਆਪਾਂ ਪੰਜਾਹ ਹਜ਼ਾਰ ਪਹਿਲਾਂ ਵੱਧ ਪਾਲ ਦਈਏ, ਮੁੜ ਕੇ ਪਕੜਾ ਕੇ ਦੱਸ ਦਈਏ ਹਨਾ, ਉਹ ਤਾਂ ਕੰਮ ਹੀ ਨਹੀਂ ਹੈਗਾ।
ਨੋ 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 ਨੋ, ਨਾ ਤਾਂ ਨਾ ਤਾਂ ਆਪਾਂ ਲੋਕਾਂ ਵਾਲੇ ਰੇਟ ਪਹਿਲਾਂ ਮੰਗ ਗਏ।
ਠੀਕ ਹੈ ਜੀ,
ਮੈਂ ਵੀਡੀਓ ਦੇ ਵਿੱਚ ਇਹੀ ਕਹਿਣਾ ਹੁੰਦਾ ਵੀ ਆਪਣਾ ਸਾਰੀ ਮੰਡੀ ਤੋਂ ਰੇਟ ਘੱਟ ਹੁੰਦਾ, ਰੇਟ ਘੱਟ ਵੀ ਹੈ ਤੇ ਨਾਲ ਕੁਆਲਿਟੀ ਵੀ, ਗੱਲਾਂ ਦੋਨੇ।
ਠੀਕ ਹੈ ਜੀ, ਸਹੀ ਗੱਲ ਆ। ਮੈਂ ਤੁਹਾਨੂੰ ਆਏ ਮੰਡੀ 'ਚ ਨੋਟ ਵੀ ਕਰਦਾ, ਬਾਈ ਨਾਲ ਵੀਡੀਓ ਬਣਾਉਣੀ ਬਣਾਉਣੀ ਆ, ਤੁਸੀਂ ਬਿਜ਼ੀ ਹੁੰਦੇ ਹੋ, ਚੱਲ ਕੋਈ ਚੱਕਰ ਨਹੀਂ।
ਨਹੀਂ ਨਹੀਂ ਬਾਈ ਕੋਈ ਗੱਲ ਨਹੀਂ, ਜੀ ਆਇਆਂ ਨੂੰ। ਮੈਂ ਤਾਂ ਦੇਖੋ ਤੁਹਾਡਾ ਤਾਂ ਬਹੁਤ ਵਧੀਆ ਚੈਨਲ ਹੈਗਾ, ਮੇਰੇ ਕੋਲੇ ਕੋਈ ਆ ਜਾਏ ਵੀਰੇ, ਮੈਂ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ।
ਹਾਂਜੀ, ਨਾ ਨਾ, ਸਹੀ ਗੱਲ, ਸਹੀ
ਨਵੇਂ ਚੈਨਲ ਵਾਲਾ ਆ ਜੇ ਆਪਾਂ ਉਹਨੂੰ ਕਹਿ ਦਿੰਦੇ ਵੀਰੇ ਫੇਰ ਕੋਈ ਗੱਲ ਨਹੀਂ, ਤੇਰਾ ਕੰਮ ਚੱਲਣਾ ਚਾਹੀਦਾ।
ਹਾਂ ਜੀ,
ਤੇ ਤੁਹਾਡਾ ਧੰਨਵਾਦ ਬਾਈ ਆਏ ਆ ਵੀ ਤੁਸੀਂ, ਮੈਂ ਪਹਿਲਾਂ ਵੀ ਸਟਾਰਟਿੰਗ 'ਚ ਵੀ ਇਹ ਗੱਲ ਕਹੀ ਸੀ,
ਸਹੀ ਗੱਲ। ਦੇਖੋ ਆਪਾਂ ਤਾਂ ਤੁਹਾਡੇ ਕੋਲ ਲੈਣਾ ਨਹੀਂ, ਜੇ ਤੁਹਾਡਾ ਟਰੈਕਟਰ ਵਿਕਦਾ ਤੁਹਾਨੂੰ ਹੀ ਫਾਇਦਾ ਹਨਾ।
ਦੇਖੋ ਮੇਰਾ ਨਹੀਂ ਵਿਕਦਾ,
ਅਸੀਂ ਤਾਂ ਸਾਨੂੰ ਤਾਂ ਐ ਆ ਵੀ ਮੰਡੀ 'ਚ ਲੋਕ ਆਉਣ, ਵੀ ਜ਼ਿਆਦਾ ਤੋਂ ਜ਼ਿਆਦਾ ਮੰਡੀ 'ਚ ਲੋਕ ਆਉਣ।
ਮੈਂ ਉਹੀ ਉਹੀ ਗੱਲ ਕਹਿਣਾ ਬਾਈ, ਤੁਹਾਡੇ ਜਰੀਏ ਮੰਡੀ ਨੂੰ ਗਾਹਕ ਬਹੁਤ ਮਿਲਦਾ ਹੈ, ਸਾਡਾ ਨਾਂ ਵਿਕੂਗਾ, ਕਿਸੇ ਭਰਾ ਦਾ ਹੋਰ ਵਿਕੂਗਾ।
ਹਾਂਜੀ, ਕਿਉਂਕਿ ਮੰਡੀ ਟਰੈਕਟਰ ਆਉਂਦੇ ਬਹੁਤ ਆ। ਬਾਕੀ ਇਸ ਸਾਈਡ ਚੈੱਕ ਵੀ ਤੁਸੀਂ ਕਰ ਸਕਦੇ ਹੋ, ਜਿਹੜੇ ਬਾਈ ਦੂਰੋਂ ਦੂਰੋਂ ਲੋਕ ਟਰੈਕਟਰ ਲੈ ਕੇ ਆਉਂਦੇ ਆ, ਕਾਫੀ ਦੂਰੋਂ ਆਉਂਦੇ ਹਨਾ ਜੀ ਟਰੈਕਟਰ।
ਬਹੁਤ ਦੂਰੋਂ ਆਉਂਦੇ ਆ ਵੀਰੇ ਇਹ ਆ, ਇਹ ਮੰਨ ਕੇ ਚੱਲੋ ਤੁਸੀਂ ਇੰਟਰਨੈਸ਼ਨਲ ਮੰਡੀ ਹੈ, ਸਾਰੇ ਪੰਜਾਬ ਹਰਿਆਣੇ ਰਾਜਸਥਾਨ ਦੀ ਸਭ ਤੋਂ ਵੱਡੀ ਮੰਡੀ, ਏਸ਼ੀਆ ਦੀ ਮੰਡੀ ਆਪਾਂ ਵੱਡੀ ਕਹਿ ਦਈਏ ਜੇ ਤਾਂ ਕੋਈ ਦਿੱਕਤ ਨਹੀਂ।
ਹਾਂਜੀ, ਠੀਕ ਹੈ ਜੀ,
ਠੀਕ ਹੈ। ਤੇ ਜੇ ਬਾਈ ਕੋਈ ਵੀਰੇ ਕੋਈ ਦਿੱਕਤ ਵਾਲੀ ਗੱਲ ਨਹੀਂ, ਜਿਹਦੀਆਂ ਮਰਜ਼ੀ ਵੀਡੀਓ ਆਪਣੇ ਕੋਲੇ ਬਿਨਾਂ ਦਿਨ ਬੁੱਧਵਾਰ ਤੋਂ ਵੀ ਆ ਜਾਓ, ਆਪਾਂ ਇਹ ਵੀ ਰਾਏ ਦੇ ਦਿੰਦੇ ਹਾਂ ਬੁੱਧਵਾਰ ਨੂੰ ਵੀ ਆ ਜਾਓ।
ਠੀਕ ਹੈ ਜੀ, ਠੀਕ ਹੈ ਜੀ।
ਜੇ ਸਾਡੇ ਕੋਲੋਂ ਨਾ ਚੰਗਾ ਲੱਗੂਗਾ, ਤੁਸੀਂ ਚਾਰ ਟਰੈਕਟਰ ਵੇਖ ਕੇ ਆ ਗਏ, ਜੇ ਸਾਡੇ ਕੋਲੋਂ ਨਾ ਚੰਗਾ ਲੱਗਿਆ ਕਿਸੇ ਭਰਾ ਤੋਂ ਹੋਰ ਲੈ ਜਾਓ।
ਹਾਂਜੀ, ਠੀਕ ਹੈ, ਸਹੀ ਗੱਲ ਆ।
ਜੇ ਸਾਡੇ ਕੋਲੇ ਆਉਣਾ ਹੈ, ਸਾਡੀ ਗੱਲ 'ਚ ਕਦੇ ਫਰਕ ਨਹੀਂ ਹੋਊਗਾ ਵੀ ਅਸੀਂ ਕਹਿਤਾ ਯਾਰ ਇਹ ਓਰੀਜਨਲ ਹੈ ਤੇ ਉਹ ਰੰਗ ਹੋਇਆ ਹੋਊਗਾ, ਆਉਣ ਜਾਣ ਦੇ ਪੈਸੇ ਵੀ ਵਾਪਸ ਦੇ।
ਠੀਕ ਹੈ ਜੀ।
ਹਾਂਜੀ ਬਾਈ।
ਲਓ ਬਾਈ ਜੀ, ਕੁਲਵੀਰ ਬਾਈ ਦੇ ਮੈਂ ਤਿੰਨ ਟਰੈਕਟਰ ਬਿਲਕੁਲ ਨਵੇਂ ਨਵੇਂ ਚੈੱਕ ਕਰਵਾਏ ਆ। ਸੋਨਾਲੀਕਾ ਹੋ ਗਿਆ, ਹਾਲੈਂਡ ਹੋ ਗਿਆ ਤੇ ਸੋਨਾਲੀਕਾ ਇੱਕ ਹੋਰ ਹੋ ਗਿਆ। ਕੁਲਵੀਰ ਬਾਈ ਦਾ ਮੈਂ ਨੰਬਰ ਡਿਸਕ੍ਰਿਪਸ਼ਨ 'ਚ ਆਪਣੇ ਵਿੱਚ ਪਾਤਾ ਜੀ, ਚੈੱਕ ਕਰ ਲਓ, ਬਾਈ ਨੂੰ ਕਾਲ ਕਰ ਲਿਓ। ਜਿਹੜਾ ਮਰਜ਼ੀ ਟਰੈਕਟਰ ਲੈਣਾ ਹੋਵੇ ਬਾਈ ਨੂੰ ਕਾਲ ਕਰਕੇ ਆ ਜਾਇਓ। ਬਾਕੀ ਬਾਈ ਪੰਜਾਬੀ ਢਾਬੇ ਦੇ ਨਾਲ ਹੁੰਦਾ, ਇੱਕ ਵਾਰ ਬੋਲ ਕੇ ਦੱਸ ਦਿਓ।
ਬਾਈ ਰੋੜੀ ਰੋਡ ਜੋ ਤਲਵੰਡੀ ਉਹਨੇ ਆਉਣੇ, ਸੱਜੇ ਹੱਥ ਦੋ ਨੰਬਰ ਪਲਾਟ ਆ, ਪੰਜਾਬੀ ਢਾਬੇ ਦੇ ਨਾਲ ਹੈ ਪਿੱਛੇ ਆ, ਸ਼ਕਤੀਮਾਨ ਏਜੰਸੀ ਦੇ ਨਾਲ ਹੀ ਗੱਲ ਬਸ।
ਠੀਕ ਹੈ, ਠੀਕ ਹੈ ਜੀ। ਅਬਾ ਚੌਂਕ ਤੋਂ ਬਿਲਕੁਲ ਨਾਲ ਹੀ ਹੈ, ਫਸਟ ਹੀ ਹੈ। ਠੀਕ ਹੈ ਜੀ।
ਹਾਂਜੀ।
ਲੋ ਬਾਈ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਲਾਈਕ, ਕਮੈਂਟ, ਤੇ ਕੁਲਵੀਰ ਬਾਈ ਨੂੰ ਕੌਣ ਕੌਣ ਪਿਆਰ ਕਰਦਾ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।